ਇਹ ਨਹੀਂ ਪਤਾ। ਦੇਖਿਓ ਕਿੱਧਰਲੇ ਪਾਸਾ। ਹਾਂ।
अभी ये काम करना है।
ਆ ਜਾਓ ਬਾਈ, ਆ ਜਾਓ।
ਵਹੀ ਹੋ ਗਿਆ ਸ਼ਾਇਦ।
ਚਾਹੁੰਦਾ ਕਿ ਜੀ ਕੋਈ ਵੀ ਬੱਚਾ ਜਾਂ ਕੋਈ ਵੀ ਜਵਾਕ ਸਾਡਾ ਨਸ਼ਾ ਕਰੇ, ਬਟ ਕਈ ਵਾਰੀ ਜਦੋਂ ਇੱਕ ਇੱਕ ਕਰਕੇ ਸਾਰੇ ਜੁੜ ਜਾਂਦੇ ਹੈ ਤਾਂ ਕੋਈ ਬਹੁਤ ਵੱਡੀ ਬਿਮਾਰੀ ਜਾਂ ਕੁਰੀਤੀ ਰੋਗ ਉਹਦੇ ਨਾਲ।
ਪੰਚ ਸਰਪੰਚ ਸਾਹਿਬਾਨ, ਇਲਾਕੇ ਤੋਂ ਸੰਗਤ, ਸਾਰਿਆਂ ਵੱਲੋਂ ਸਾਰਿਆਂ ਨੂੰ ਗੁਰਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮਾਨਯੋਗ ਡੀਡੀਪੀਓ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ ਪਟਿਆਲਾ, ਮਾਨਯੋਗ ਬੀਡੀਪੀਓ ਸਾਹਿਬ ਸੋਹੀ ਜੀ ਦੇਣਾ ਹੈ, ਉਹਨਾਂ ਨੂੰ ਬੇਨਤੀ ਕਰਦਾ ਕਿ ਵਿਸਤਾਰ ਦੇ ਸਹਿਤ ਮੰਚ ਤੇ, ਹਾਂ, ਉਹਨਾਂ ਨੂੰ ਉਹਨਾਂ ਵੱਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਕਰਦੇ ਹਾਂ, ਜਿਨ੍ਹਾਂ ਨੇ ਪੰਜਾਬ ਨੂੰ, ਬੱਚਿਆਂ ਨੂੰ ਬਚਾਉਣ ਦੇ ਲਈ ਨਸ਼ਿਆਂ ਦੇ ਵਿਰੁੱਧ ਯੁੱਧ, ਨਸ਼ਿਆਂ ਦੇ ਵਿਰੁੱਧ।
ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਉਹਦਾ ਵੇਲਾ ਆ ਗਿਆ, ਲੋਕਾਂ ਦਾ ਸਾਨੂੰ ਸਾਥ ਮਿਲ ਰਿਹਾ। ਸਰਕਾਰ ਨੇ ਤਹੱਈਆ ਕਰ ਲਿਆ ਕਿ ਜਿਹੜੇ ਨਸ਼ਾ ਵੇਚਣ ਵਾਲੇ ਆ, ਬੜਾ ਕਲੀਅਰ ਸਾਫ ਸਾਫ ਸੁਥਰਾ ਮੈਸੇਜ ਦੇ ਦਿੱਤਾ ਕਿ ਜਾਂ ਤਾਂ ਪੰਜਾਬ ਛੱਡ ਕੇ ਭੱਜੋ ਤੇ ਜਾਂ ਇਹ ਕੰਮ ਛੱਡ ਦਿਓ, ਬੰਦੇ ਦੇ ਬੱਚੇ ਬਣ ਜਾਓ। ਜਿਹੜੇ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ ਗੁੰਮਰਾਹ ਹੋ ਕੇ ਨਸ਼ਾ ਕਰਨ ਲੱਗ ਗਏ ਆ ਜਵਾਕ ਪਿੰਡਾਂ ਦੇ ਵਿੱਚ, ਉਹਨਾਂ ਵਾਸਤੇ ਮੈਂ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਪਟਿਆਲੇ ਦੇ ਵਿੱਚ ਇੱਕ ਨਵਾਂ ਸਕਿੱਲ ਡਿਵੈਲਪਮੈਂਟ, ਹੁਨਰ ਵਿਕਾਸ ਦਾ ਕੇਂਦਰ ਖੋਲ੍ਹਿਆ।
ਆਲਰੇਡੀ ਰੈੱਡ ਕਰਾਸ ਦਾ ਬਹੁਤ ਅੱਛਾ ਚੱਲ ਰਿਹਾ। ਨਸ਼ਾ ਛਡਾਊ ਕੇਂਦਰ ਵਿੱਚ ਸਾਰਾ ਦਵਾਈਆਂ ਦਾ, ਡਾਕਟਰਾਂ ਦਾ, ਸਟਾਫ ਦਾ ਬੰਦੋਬਸਤ ਕੀਤਾ। ਜਿਹੜਾ ਬੱਚਾ ਵੀ ਨਸ਼ਾ ਕਰਦਾ ਉਹ ਮਰੀਜ਼ ਹੈ, ਉਹਦੇ ਨਾਲ, ਉਹਦੇ ਮਾਂ ਪਿਓ ਨਾਲ, ਉਸ ਪਿੰਡ ਨਾਲ, ਉਸ ਨਗਰ ਨਾਲ ਮੈਨੂੰ ਹਮਦਰਦੀ ਹੈ। ਜਿਹੜਾ ਜਵਾਕ ਤੁਹਾਡਾ ਨਸ਼ਾ ਕਰਦਾ, ਉਹਨੂੰ ਸਾਨੂੰ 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 ਸਿਹਤ ਮਹਿਕਮੇ ਨੂੰ ਦੇ ਦਿਓ। ਅਸੀਂ ਉਹਨੂੰ ਨਸ਼ਾ ਛੁਡਾ ਕੇ, ਕੋਈ ਨਾ ਕੋਈ ਕੰਮ ਸਿਖਾ ਕੇ, ਉਹਨੂੰ ਕਿਤੇ ਨਾ ਕਿਤੇ ਪੈਸੇ ਦਵਾ ਕੇ ਉਹਦਾ ਕੰਮ ਸ਼ੁਰੂ ਕਰਾਵਾਂਗੇ, ਉਹਨੂੰ ਲੀਹ ਤੇ ਲੈ ਕੇ ਆਵਾਂਗੇ, ਉਹਨੂੰ ਰੁਜ਼ਗਾਰ ਕਮਾਉਣ ਜੋਗਾ ਕਰ ਦਾਂਗੇ ਅਸੀਂ। ਨਸ਼ੇੜੀ ਬੱਚਾ ਸਾਨੂੰ ਦਿਓ, ਤੰਦਰੁਸਤ ਬੱਚਾ ਜਿਹੜਾ ਕੋਈ ਕੰਮ ਸਿੱਖ ਲਿਆ ਔਰ ਕੰਮ ਕਰੇ, ਇਹੋ ਜਿਹਾ ਬੱਚਾ ਸਾਡੇ ਤੋਂ ਵਾਪਸ ਲੈ ਲਿਓ, ਉਹਨਾਂ ਵਾਸਤੇ ਸਾਡੀ ਪੂਰੀ ਹਮਦਰਦੀ ਹੈ। ਲੇਕਿਨ ਜਿਹੜਾ ਨਸ਼ਾ ਜਿਹਨਾਂ ਨੇ ਨਸ਼ਾ ਵੇਚਿਆ, ਜੇ ਉਹਨਾਂ ਨੇ ਕੋਈ ਪ੍ਰਾਪਰਟੀ ਬਣਾ ਵੀ ਲਈ ਹੈ, ਚਾਹੇ ਜ਼ਮੀਨ ਖਰੀਦ ਲਈ ਹੈ ਜਾਂ ਘਰ ਹੈ, ਨਾ ਜ਼ਮੀਨ ਬਚੇਗੀ ਨਾ ਘਰ ਬਚੇਗਾ। ਜਿਹੜੇ ਬੰਦੇ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਹੇ ਆ, ਉਹਨਾਂ ਦੀ ਮੌਜੂਦਾ ਪੀੜ੍ਹੀ ਨੂੰ ਸਰਕਾਰ ਬਰਬਾਦ ਕਰਕੇ ਰੱਖੇਗੀ। ਇਹ ਗੱਲ ਚੰਗੀ ਤਰ੍ਹਾਂ ਸਮਝ ਲੈਣੀ ਚਾਹੀਦੀ ਹੈ। ਮਾੜੇ ਕੰਮੀ ਨਾਨਕਾ ਜਦ ਜਦ ਬੰਦਾ ਹੋਵੇ। ਇਹ ਜਿਹੜੇ ਮਾੜੇ ਕੰਮ ਕਰਦੇ ਆ, ਉਹਨਾਂ ਨੂੰ ਬੇਨਤੀ ਆ ਕਿ ਮਾੜੇ ਕੰਮ ਛੱਡ ਦਿਓ। ਸਰਕਾਰ ਨੇ ਤਹਈਆ ਕਰ ਲਿਆ ਹੋਇਆ, ਬਿਲਕੁਲ ਪੱਕਾ ਫੈਸਲਾ ਕਰ ਲਿਆ ਹੋਇਆ। ਬਣੀ ਵੀ ਇਸੇ ਤਰ੍ਹਾਂ ਪੁਲਿਸ ਦਾ ਹੈਗਾ ਜੀ, ਇਹ ਹੈਗਾ ਜੀ ਨੌ ਸੌ ਸਤੱਤਰ ਇਕਾਨਵੇਂ ਸਿਫਰ ਸਿਫਰ ਦੋ ਸੌ। ਇਹ ਨੰਬਰ ਤੁਹਾਨੂੰ ਵੈਸੇ ਵੀ ਸ਼ੇਅਰ ਕਰ ਦਿੰਦੇ ਆ ਜੀ, WhatsApp ਤੇ ਜਿੰਨੇ ਸਾਡੇ ਗਰੁੱਪ ਹੈਗੇ ਆ ਪਟਿਆਲਾ ਦਿਹਾਤੀ ਦੇ ਬਣੇ, ਸਾਰਿਆਂ ਦੇ ਵਿੱਚ ਸ਼ੇਅਰ ਕਰ ਦਿੰਦੇ ਆ। ਇਹ ਪੁਲਿਸ ਦਾ ਹੈਲਪਲਾਈਨ ਨੰਬਰ ਹੈ, ਤੁਸੀਂ ਇੱਕ ਵਾਰੀ ਕਾਲ ਕਰਨਾ ਇਹਦੇ ਤੇ, ਇਹਦੀ ਜਾਂਚ ਹੋਊਗੀ। ਏਦਾਂ ਨਹੀਂ ਵੀ ਕਿਸੇ ਨੇ ਇਹ ਹੋ ਸਕਦਾ, ਇਹ ਉਦਾਂ ਵੀ ਹੋ ਜਾਂਦਾ, ਜਿਹੜਾ ਚੋਰ ਹੁੰਦਾ ਉਹੀ ਉਹੀ ਰੌਲਾ ਪਾ ਦਿੰਦਾ, ਚੋਰ ਹੋਏ ਚੋਰ ਹੋਏ, ਸਾਰਾ ਪਿੰਡ ਉਧਰ ਨੂੰ ਭੱਜ ਜਾਂਦਾ। ਠੀਕ ਹੈ ਜੀ। ਹੋ ਸਕਦਾ ਕੋਈ ਨਸ਼ੇ ਦਾ ਵਪਾਰ ਕਰਨ ਵਾਲੇ ਰੌਲਾ ਉੱਥੇ ਸ਼ਿਕਾਇਤਾਂ ਉਹ ਵੀ ਕਰਨਗੇ ਜੀ, ਲੇਕਿਨ ਜਿਹੜਾ ਆਮ ਬੰਦਾ, ਕੋਈ ਪਿੰਡ ਦਾ ਮੋਹਤਬਾਰ ਸੱਜਣ, ਕੋਈ ਸਰਪੰਚ ਜਾਂ ਮੈਂਬਰ ਪੰਚਾਇਤ ਉੱਥੇ ਫੋਨ ਕਰੇਗਾ, ਉਹਦੇ ਤੇ ਤੁਰੰਤ ਕਾਰਵਾਈ ਹੋਏਗੀ। ਔਰ ਜਿਹੜੇ ਨਸ਼ਾ ਵੇਚਣ ਵਾਲੇ ਆ, ਤੇ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਵੀ ਪਹਿਲਾਂ ਆਪਾਂ ਰੋਟੀ ਪੁਲ ਤੋਂ ਸ਼ੁਰੂਆਤ ਕਰਨੀ ਹੈ ਇਹਦੀ। ਇਹ ਸੈਂਟਰ ਬਣਾਇਆ ਹੋਇਆ ਹੈਗਾ ਕਿ ਨਹੀਂ ਹੈਗਾ? ਹੈਗਾ ਨਾ ਜੀ। ਔਰ ਵੇਚਣ ਵਾਲੇ ਕਿਹੜੇ ਆ, ਸਾਰੇ ਜਾਣਦੇ ਆ ਆਪਾਂ। ਠੀਕ ਹੈ, ਅੱਗੇ ਆਉਣਾ ਤੁਸੀਂ। ਇਹ ਤਾਂ ਜਿਹੜੀ ਹੈਲਪਲਾਈਨ ਹੈ, ਇਹ ਤਾਂ ਹੈਗੀ ਹੈਗੀ ਹੈ। ਜਿਹੜਾ ਮੇਰਾ ਨੰਬਰ ਹੈਗਾ ਤੁਹਾਡੇ ਕੋਲ, ਸਾਰਿਆਂ ਕੋਲ, ਠੀਕ ਹੈ ਜੀ, ਉਹ ਵੀ ਸਾਡੇ ਕੋਲ ਹੈਗਾ, ਸਾਰਿਆਂ ਕੋਲ ਹੈਗਾ ਨਾ ਜੀ, ਉਹ ਵੀ ਹੈਲਪਲਾਈਨ ਹੈ ਤੁਹਾਡੀ ਜੀ। ਤੁਸੀਂ ਮੈਨੂੰ ਦੱਸਣਾ ਕਿ ਫਲਾਨੀ ਜਗ੍ਹਾ ਤੇ ਫਲਾਨੀ। ਇੱਕ ਮੈਂ ਹੋਰ ਬੇਨਤੀ ਕਰਨੀ ਆ, ਮੈਂ ਨਹੀਂ ਚਾਹੁੰਦਾ ਕਿ ਮੇਰਾ ਕੋਈ ਮੈਂਬਰ ਪੰਚਾਇਤ, ਕੋਈ ਸਰਪੰਚ ਜਾਂ ਕੋਈ ਨੰਬਰਦਾਰ ਉਹ ਨਸ਼ਾ ਤਸਕਰਾਂ ਦੀ ਤਰਫਦਾਰੀ ਕਰੇ। ਇਹਨੂੰ ਆਪਾਂ ਸਿਆਸੀ ਪੁਸ਼ਤਪਨਾਹੀ ਵੀ ਕਹਿੰਦੇ ਆ। ਇਹ ਪੰਜਾਬ ਦਾ ਬੇੜਾ ਇਸੇ ਕਰਕੇ ਗਰਕ ਕੀਤਾ ਉਹਨਾਂ ਰਾਜਨੀਤਿਕ ਲੀਡਰਾਂ ਨੇ ਜਿਹੜੇ, ਹਾਂ ਇਹ ਗੱਲ ਤਾਂ ਠੀਕ ਹੈ ਵੀ ਆਪ ਨਸ਼ਾ ਨਹੀਂ ਵੇਚਦੇ ਉਹ, ਬਟ ਨਸ਼ਾ ਵੇਚਣ ਵਾਲਿਆਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਸਪੋਰਟ ਕਰਦੇ ਆ। ਉਹ ਨਹੀਂ ਕਰਨੀ, ਉਹ ਨਹੀਂ ਕਰਨੀ। ਉਹਨਾਂ ਦੇ ਨਾਲ ਕਿਸੇ ਨੂੰ ਕੋਈ ਹਮਦਰਦੀ ਨਹੀਂ ਹੋਣੀ ਚਾਹੀਦੀ। ਜਿਹੜਾ ਉਹਨਾਂ ਦੇ ਨਾਲ ਹਮਦਰਦੀ ਰੱਖੇਗਾ, ਉਹ ਵੀ ਫਿਰ ਉਹਦੀ ਲਪੇਟ ਚ ਆਏਗਾ। ਮੇਰੀਆਂ ਭੈਣਾਂ ਵੀ ਆਈਆਂ, ਮੇਰੀਆਂ ਮਾਵਾਂ ਵੀ ਆਈਆਂ, ਮੇਰੇ ਕੋਲ ਆਉਂਦੀਆਂ ਰੋਂਦੀਆਂ ਇਹ। ਮਤਲਬ ਸਭ ਤੋਂ ਜ਼ਿਆਦਾ ਔਰਤ ਤੇ ਬੱਚੇ ਸਫਰ ਕਰਦੇ ਆ ਜੀ। ਜਿਹੜੇ ਤਾਂ ਨਸ਼ਾ ਕਰਦੇ ਆ ਜੀ, ਜਿਹੜੇ ਨਸ਼ਾ ਵੇਚਣ ਵਾਲੇ ਆ, ਇਹ ਔਰਤਾਂ ਤੋਂ ਨਸ਼ਾ ਵਿਕਵਾਉਂਦੇ ਆ ਜੀ। ਛੋਟੇ ਛੋਟੇ ਬੱਚਿਆਂ ਤੋਂ, ਸੋਲਾਂ ਸਾਲ ਦਾ, ਚੌਦਾਂ ਸਾਲ ਦੇ ਬੱਚਿਆਂ ਤੋਂ ਨਸ਼ਾ ਵਿਕਵਾਉਂਦੇ ਆ। ਸਾਡੇ ਵਾਸਤੇ ਬੜਾ ਮੁਸ਼ਕਲ ਹੋ ਜਾਂਦਾ ਜੀ। ਸੋ ਕਿਸੇ ਵੀ ਲੀਡਰ ਨੇ, ਸਾਰੇ ਸਰਪੰਚ ਨੂੰ, ਮੈਂਬਰ ਪੰਚਾਇਤ ਨੂੰ, ਪਤਵੰਤਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜਾ ਨਸ਼ਾ ਵੇਚਦਾ ਉਹਦੀ ਸਿਫਾਰਿਸ਼ ਨਹੀਂ ਜੇ ਕਰਨੀ, ਉਹਦੀ ਕਿਸੇ ਤਰੀਕੇ ਨਾਲ ਮਦਦ ਨਹੀਂ ਕਰਨੀ, ਉਹਦੀ ਭੱਜਣ 'ਚ ਮਦਦ ਨਹੀਂ ਕਰਨੀ। ਇਹਨਾਂ ਨੂੰ ਇਹਨਾਂ ਨੇ ਤੁਹਾਡੀ ਬਰਬਾਦੀ ਕਰਤੀ ਜੀ ਇਹਨਾਂ ਨੇ। ਕੋਈ ਵੀ ਜਾਨਵਰ ਆਪਣੀ ਅਗਲੀ ਪੀੜ੍ਹੀ ਨੂੰ ਬਰਬਾਦ ਨਹੀਂ ਹੋਣ ਦਿੰਦਾ ਜੀ। ਤੇ ਸਾਨੂੰ ਕੀ ਹੋਇਆ ਜੀ? ਸਾਡੀਆਂ ਅੱਖਾਂ ਦੇ ਸਾਹਮਣੇ ਸਾਡੀ ਅਗਲੀ ਪੀੜ੍ਹੀ ਬਰਬਾਦ ਹੋ ਰਹੀ ਹੈ, ਨਹੀਂ ਬਰਬਾਦ ਹੋਣ ਦਿਆਂਗੇ ਜੀ, ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਕਿਸੇ ਕਿਸਮ ਦੀ ਸਿਆਸੀ ਪੁਸ਼ਤ ਪਨਾਹੀ ਨਹੀਂ ਰਹਿਣ ਦੇਣੀ ਅਸੀਂ। ਇਸ ਵੇਲੇ ਬਹੁਤ ਸਾਰੇ ਲੀਡਰ ਲੱਗੇ ਹੋਏ ਆ, ਡੋਪ ਟੈਸਟ ਕਰਾ ਲਓ, ਕਰਾ ਲਓ ਭਾਈ ਡੋਪ ਟੈਸਟ ਤੁਸੀਂ। ਮਸਲਾ ਕੀ ਹੈ? ਮਸਲਾ ਅਗਲੀ ਪੀੜ੍ਹੀ ਦਾ ਹੈ, ਰਾਜਨੀਤੀ ਦਾ ਮਸਲਾ ਨਹੀਂ ਹੈ। ਇਹਦੇ 'ਚ ਕੋਈ ਰਾਜਨੀਤੀ ਨਹੀਂ ਹੈ। ਮੈਂ ਤਾਂ ਤੁਹਾਨੂੰ ਪਤਾ ਵੈਸੇ ਵੀ ਨਹੀਂ ਕਰਦਾ ਜੀ।
ਪਿੰਡ ਰੋਟੀ ਬਸਤਾ ਤੋਂ ਸਰਦਾਰ ਬਲਬੀਰ ਸਿੰਘ ਜੀ, ਕੈਬਨਿਟ ਮੰਤਰੀ ਪੰਜਾਬ ਜੀ ਕਰਨ ਜਾ ਰਹੇ ਹਨ। ਜੋ ਪਿੰਡ ਆਪਾਂ ਬੈਠੇ ਹਾਂ ਰੋਟੀ ਬਸਤਾ ਸਿੰਘ, ਇੱਥੇ ਦੇ ਸਰਦਾਰ ਅਜੀਤ ਸਿੰਘ ਜੀ ਸੁਤੰਤਰਤਾ ਸੰਗਰਾਮੀ, ਜਿਨ੍ਹਾਂ ਨੇ ਦੇਸ਼ ਵਾਸਤੇ ਆਪਣੀਆਂ, ਜਿਹੜਾ ਵੀ ਵਿਅਕਤੀ, ਜਿਹੜਾ ਵੀ ਕੌਮ, ਜਿਹੜੀ ਵੀ ਦੇਸ਼ ਦੇ ਲਈ ਸਰਕਾਰਾਂ ਕੰਮ ਕਰਦੇ, ਉਹਨਾਂ ਨੂੰ ਮਾਣ ਸਤਿਕਾਰ ਮਿਲਦਾ ਹੀ ਹੈ। ਇਸ ਕਰਕੇ ਜਿਸ ਤਰ੍ਹਾਂ ਸਰਦਾਰ ਅਜੀਤ ਸਿੰਘ ਦੇ ਪਰਿਵਾਰ ਨੂੰ ਹੁਣ ਤੱਕ ਮਾਣ ਸਤਿਕਾਰ ਮਿਲਦਾ ਮਿਲੂਗਾ ਅਤੇ ਮਿਲਦਾ ਰਹੇਗਾ। ਇਸ ਦੀ ਜੋ ਯੁੱਧ ਦੇ ਵਿਰੁੱਧ ਅੱਜ ਆਪਾਂ ਨਸ਼ੇ ਦੇ ਵਿਰੁੱਧ ਸ਼ੁਰੂ ਕਰਨ ਜਾ ਰਹੇ ਹਾਂ, ਉਹਦੇ ਵਿੱਚ ਸਰਦਾਰ ਬਲਬੀਰ ਸਿੰਘ ਜੀ ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ ਸਾਹਿਬ ਪਹੁੰਚੇ ਹਨ। ਉਹਨਾਂ ਨੂੰ ਜੀ ਆਇਆਂ।
ਇੱਕ de addiction centre, rehab centre ਚੱਲ ਰਹੇ ਹੈਗੇ, ਜਿਹਦੇ ਵਿੱਚ ਹੁਣ ਅਸੀਂ ਸਕਿੱਲ ਕੋਰਸਸ ਕਿ ਕੋਈ ਤੁਸੀਂ ਕਿੱਤਾ ਕਰਨਾ ਚਾਹੁੰਦੇ ਹੋ ਕਿ ਤੁਹਾਡੀ ਕੁਆਲੀਫਿਕੇਸ਼ਨ ਦੇ ਮੁਤਾਬਿਕ ਜਾਂ ਤੁਹਾਡੇ ਇੰਟਰਸਟ ਦੇ ਮੁਤਾਬਿਕ ਜਿਹੜਾ ਬੱਚਾ ਹੈਗਾ ਉਹ ਹੁਣ ਜਿੱਦਾਂ ਆਰਸੀਟੀ ਦੇ ਨਾਲ ਅਸੀਂ ਡੇਅਰੀ।
ਯੁੱਧ ਨਸ਼ੇ ਵਿਰੁੱਧ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤੀ ਹੈ, ਜਿਹਦੀ ਸ਼ੁਰੂਆਤ ਕੀਤੀ ਹੈ ਜੀ ਚੰਡੀਗੜ੍ਹ ਤੋਂ, ਔਰ ਸਾਡੇ ਮਾਨਯੋਗ ਜਿਹੜੇ ਨੈਸ਼ਨਲ ਕਨਵੀਨਰ ਹੈ ਉਹਨਾਂ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ, ਔਰ ਤਹੱਈਆ ਕਰਕੇ ਅਸੀਂ ਇਹ ਵਾਅਦਾ ਪੂਰਾ ਕਰਨ ਜਾ ਰਹੇ ਹਾਂ ਜੀ ਅਗਲੇ ਤਿੰਨ ਚਾਰ ਮਹੀਨੇ ਦੇ ਵਿੱਚ। ਔਰ ਇੱਕ ਬੜਾ ਕਲੀਅਰ ਮੈਸੇਜ ਦਿੱਤਾ ਜੀ ਕਿ ਜਿਹੜੇ ਅਫਸਰ ਸਾਹਿਬਾਨ ਹੈ ਉਹਨਾਂ ਨੂੰ ਸਾਰਿਆਂ ਨੂੰ ਕਿ ਪਰਫਾਰਮ ਕਰੋ ਔਰ ਪੈਰਿਸ਼, ਔਰ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਨੂੰ ਜਾਂ ਤਾਂ ਪ- ਪੰਜਾਬ ਛੱਡ ਦਿਓ ਤੇ ਨਹੀਂ ਜਿਹੜਾ ਇਹ ਕੰਮ ਛੱਡ ਦਿਓ, ਧੰਦਾ ਇਹ ਨਹੀਂ ਚੱਲੇਗਾ। ਨਸ਼ਾ ਜਿਹੜੇ ਨਸ਼ੇ ਦੇ ਵਪਾਰੀ ਆ ਔਰ ਜਿਹੜੇ ਨਸ਼ਾ ਕਰਨ ਵਾਲੇ ਆ, ਉਹਨਾਂ ਵਾਸਤੇ ਸਾਡੀ ਪੂਰੀ ਹਮਦਰਦੀ ਆ। ਉਹ ਮਰੀਜ਼ ਹੈ, ਉਹਨਾਂ ਦਾ ਅਸੀਂ ਇਲਾਜ ਕਰਾਂਗੇ। ਇਲਾਜ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ ਔਰ ਕੰਮ ਤੇ ਲਾਵਾਂਗੇ। ਉਹਦੇ ਵਾਸਤੇ ਉਹਨਾਂ ਨੂੰ ਗ੍ਰਾਂਟਾਂ ਵੀ ਦਿਆਂਗੇ, ਪੈਸੇ ਮਤਲਬ ਜਿਹੜੀ ਉਹਨਾਂ ਦੀ ਡਿਫਰੈਂਟ ਕਾਈਂਡ ਦੀ ਜਿਹੜੀਆਂ ਸਕੀਮਾਂ ਹੈਗੀਆਂ, ਉਹਨਾਂ ਸਕੀਮਾਂ ਦੇ ਵਿੱਚ ਉਹਨਾਂ ਨੂੰ ਕੋਈ ਨਾ ਕੋਈ ਕੰਮ ਧੰਦਾ ਸ਼ੁਰੂ ਵੀ ਕਰਾਵਾਂਗੇ। ਉਹਨਾਂ ਨੂੰ ਜਿਹੜੀ ਜਿਹੜੀ ਸਾਡੀ ਜਵਾਨੀ ਹੈ, ਜਿਹੜੀ ਨਸ਼ਿਆਂ ਦੇ ਰਾਹ ਪੈ ਗਈ ਆ, ਉਹਨੂੰ ਮੋੜ ਕੇ ਲਿਆ ਕੇ ਉਹਨਾਂ ਨੂੰ ਸਿੱਧੇ ਰਸਤੇ ਪਾ ਕੇ ਉਹਨਾਂ ਨੂੰ ਤਰੱਕੀ ਵਾਲੇ ਰਸਤੇ ਤੇ ਪਾਉਣਾ ਔਰ ਜਿਹੜੇ ਨਸ਼ਾ ਤਸਕਰ ਆ ਉਹਨਾਂ ਨੂੰ ਪੰਜਾਬ ਤੋਂ ਭਜਾਉਣਾ।
ਕਾਂਗਰਸੀ ਕਾਂਗਰਸੀ ਲੀਡਰ ਕੁਲਬੀਰ ਜੀਰਾ ਦੀ ਸਟੇਟਮੈਂਟ ਆ ਕਿ ਸਾਰੇ ਐਮਐਲਏ ਮੰਤਰੀ ਦਾ ਡੋਪ ਟੈਸਟ ਹੋਣਾ ਚਾਹੀਦਾ, ਕਿਸ ਤਰ੍ਹਾਂ ਉਹਨਾਂ ਦੇ ਬਿਆਨ ਨੂੰ ਦੇਖਦੇ ਹੋ?
ਦੇਖੋ, ਜੇ ਮਤਲਬ ਉਹ ਆਪ ਹੀ ਮਤਲਬ ਸਟੇਟਮੈਂਟ ਦੇ ਕੇ ਫਸ ਗਏ, ਉਹਨਾਂ ਦੇ ਸਾਰੇ ਪੋਜ਼ਿਟਿਵ ਆਣਗੇ। ਸਾਡੇ 'ਚ ਕੋਈ ਬੰਦਾ ਨਸ਼ਾ ਤਸਕਰ ਨਹੀਂ, ਸਾਨੂੰ ਕੋਈ ਸ਼ੱਕ ਨਹੀਂ ਹੈ ਜੀ, ਕੋਈ ਗੱਲ ਨਹੀਂ ਕੋਈ।
ਮੰਤਰੀ ਵੀ ਮੋਨੀਟਰਿੰਗ ਕਰ ਰਹੇ ਜਿਹੜੇ
ਜੇ ਜੇ ਕਹਿੰਦੇ ਹੋ ਤਾਂ ਤਿਆਰ ਹੋ, ਤੁਸੀਂ ਵੀ ਤਿਆਰ ਹੋ ਜੀ?
ਅਸੀਂ ਬਿਲਕੁਲ ਤਿਆਰ ਹਾਂ ਜੀ। ਉਹ ਮਤਲਬ ਜਿਹੜੇ ਜਿਹੜੇ ਮਤਲਬ ਜਿਹੜੇ ਇਹ ਜਿਹੜੀ ਇਹ ਵਾਲੀਆਂ ਗੱਲਾਂ ਹੁੰਦੀਆਂ ਨਾ ਜੀ, ਇਹ ਹੁੰਦਾ ਕਿ ਜਿਹੜਾ ਮੇਨ ਇਸ਼ੂ ਆ ਉਹਨੂੰ ਸਾਈਡ ਟਰੈਕ ਕਰਨ ਵਾਸਤੇ। ਕੀ ਕੁਲਦੀਪ ਜੀਰਾ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੇ ਉਹਨਾਂ ਨੂੰ ਉਹਨਾਂ ਨੂੰ ਨਹੀਂ ਇੱਥੋਂ ਭਜਾਉਣਾ ਚਾਹੀਦਾ, ਉਹਨਾਂ ਨੂੰ ਨਹੀਂ ਮਤਲਬ ਜੇਲ੍ਹਾਂ 'ਚ ਸੁੱਟਣਾ ਚਾਹੀਦਾ? ਕੀ ਉਹ ਕਹਿਣਾ ਚਾਹੁੰਦੇ ਆ ਕਿ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੌਜਵਾਨਾਂ ਨੂੰ ਨਸ਼ੇ 'ਚੋਂ ਨਹੀਂ ਕੱਢਣਾ ਚਾਹੀਦਾ? ਉਹ ਕਹਿਣਾ ਕੀ ਚਾਹੁੰਦੇ ਆ? ਉਹਨਾਂ ਉਹਨਾਂ ਨੂੰ ਕੋਈ ਪਤਾ ਹੈ ਜੀ ਕੀ ਬੋਲ ਰਹੇ ਆ ਉਹ? ਉਹਨਾਂ ਨੂੰ ਪੁੱਛੋ ਵੀ ਜਿਹੜਾ ਤੁਸੀਂ ਨਹੀਂ ਚਾਹੁੰਦੇ ਕਿ ਪੰਜਾਬ ਨਸ਼ਾ ਮੁਕਤ ਹੋਵੇ। ਇਹ ਮਤਲਬ ਕੋਈ ਮਤਲਬ ਰਾਜਨੀਤੀ ਦੀ ਗੱਲ ਨਹੀਂ ਹੈ, ਆਉਣ ਵਾਲੀ ਪੀੜ੍ਹੀ ਦਾ ਮਸਲਾ ਹੈ। ਉਹਨਾਂ ਨੂੰ ਸਮਝਾਓ, ਇਹ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਅਸੀਂ। ਇਹਨਾਂ ਦੇ ਇਹਨਾਂ ਦੇ ਮੇਰੀ ਗੱਲ ਸੁਣੋ ਜੀ, ਨਸ਼ਾ ਸ਼ੁਰੂ ਕਿਹਨੇ ਕੀਤਾ?
ਪੀਲੇ ਪੰਜੇ
ਜੀਰਾ ਜੀ ਨੂੰ ਪੁੱਛੋ, ਜਿਹੜੀ ਪਾਰਟੀ ਵਿੱਚ ਸੀਗੇ ਉਹ, ਉਹਦੇ ਲੀਡਰਾਂ ਦੇ ਨਾਂ ਆਏ ਆ ਕਿ ਨਹੀਂ ਆਏ? ਉਹਨਾਂ ਦੇ ਲੀਡਰਾਂ ਨੇ ਕਿਹਾ ਕਿ ਨਹੀਂ ਕਿਹਾ ਕਿ ਫਲਾਨਾ ਬੰਦਾ ਕਰਦਾ? ਜਿਹੜੇ ਤੁਹਾਡੇ ਨਿਰੰਜਨ ਸਿੰਘ ਜੀ ਹੈਗੇ ਆ, ਜਿਹੜੇ ਈਡੀ ਦੇ ਅਫਸਰ ਸੀ, ਉਹਨਾਂ ਨੇ ਕਿਹਾ ਕਿ ਨਹੀਂ ਕਿਹਾ ਕਿ ਇੱਕ ਮੰਤਰੀ ਤੇ ਦਸ ਐਮਐਲਏ ਇਹਨਾਂ ਦੇ? ਔਰ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਨਹੀਂ ਕਿਹਾ ਕਿ ਮੈਂ ਸੋਨੀਆ ਗਾਂਧੀ ਨੂੰ ਫਾਈਲਾਂ ਭੇਜੀਆਂ? ਕਿਹੜੇ ਮੂੰਹ ਨਾਲ ਗੱਲਾਂ ਕਰਦੇ ਆ ਜੀ ਇਹ? ਕਿਹੜੇ ਮੂੰਹ ਨਾਲ ਗੱਲਾਂ ਕਰਦੇ ਆ ਅਕਾਲੀ, ਕਾਂਗਰਸ ਔਰ ਬੀਜੇਪੀ ਵਾਲੇ? ਇਹ ਤਾਂ ਬਿਮਾਰੀ ਦੀ ਜੜ੍ਹ ਆ ਜੀ, ਇਹਨਾਂ ਨੇ ਤਾਂ ਨਸ਼ੇ ਦੀ ਜੜ੍ਹ ਲਾਈ, ਅਸੀਂ ਜੜ੍ਹ ਪੁੱਟਾਂਗੇ ਹੁਣ।
ਪੀਲੇ ਪੰਜੇ ਲੈ ਕੇ ਹਾਈ ਕੋਰਟ 'ਚ ਜਿਹੜੀ ਪਾਈ ਗਈ ਪਟੀਸ਼ਨ ਚਾਰ ਤੇ।
ਮੰਤਰੀ ਸਾਹਿਬ, ਜਿਹੜੇ ਲਿਸਟਾਂ ਨੇ, ਕੋਈ ਨਹੀਂ, ਇਹ ਸਾਰਾ ਕੁਝ ਹੋਊਗਾ ਜੀ, ਜਿਹੜੇ ਲੀਗਲ ਆ ਸਾਰਾ ਲੀਗਲ ਪ੍ਰੋਸੀਜਰ ਫੋਲੋ ਕਰਾਂਗੇ, ਜੋ ਮਾਨਯੋਗ ਅਦਾਲਤ ਕਹੇਗੀ ਉਹਦਾ ਸਨਮਾਨ ਕਰਾਂਗੇ, ਬਟ ਪੰਜਾਬ ਦੇ ਵਿੱਚੋਂ ਨਸ਼ੇ ਦੀ ਬਿਮਾਰੀ ਨੂੰ ਜੜ੍ਹ ਤੋਂ ਪੁੱਟਾਂਗੇ, ਇਹ ਪੱਕਾ ਤਹੱਈਆ ਜੀ।
ਲਿਸਟਾਂ ਬਣ ਚੁੱਕੀਆਂ ਨੇ ਮੰਤਰੀ ਸਾਹਿਬ ਜਿਹੜੇ
ਲਿਸਟਾਂ ਲੁਸਟਾਂ ਦਾ ਗੱਲ ਇਹ ਹੈ ਜੀ ਵੀ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਜਿਵੇਂ ਤੁਹਾਡੇ ਜਿਹੜਾ ਪਹਿਲਾਂ ਵੀ ਜਿੱਥੇ ਜਿੱਥੇ ਵਾਕਿਆ ਹੋਇਆ ਉੱਥੇ ਸਰਪੰਚ ਨੇ ਔਰ ਤੁਹਾਡੇ ਸਾਹਮਣੇ ਵੀਡੀਓ ਆਈ ਆ। ਮੈਂ ਮੀਡੀਆ ਦਾ ਧੰਨਵਾਦ ਕਰਦਾ, ਤੁਸੀਂ ਆਪਣਾ ਪੋਜ਼ਿਟਿਵ ਰੱਖੋ ਜੀ। ਇਹ ਜਿਹੜੇ ਪੋਲੀਟੀਸ਼ਨ ਹੈ, ਇਹ ਕਿਤੇ ਨਾ ਕਿਤੇ ਜਿਹੜੀ ਸਿਆਸੀ ਪੁਸ਼ਤ ਪਨਾਹੀ ਸੀ ਉਹ ਖਤਮ ਹੋ ਗਈ ਹੈ ਜੀ। ਇਹਨਾਂ ਦੀ ਪੁਸ਼ਤ ਪਨਾਹੀ ਕਰਕੇ ਹੀ ਨਾ ਜੀ ਇਹਨਾਂ ਦਾ ਤੁਹਾਡੇ ਇੱਕ ਪਹਿਲਾਂ ਹੈ ਨਹੀਂ ਕਾਂਗਰਸ ਵੇਲੇ ਦਾ ਇੱਕ ਜਿਹੜਾ ਤੁਹਾਡੇ ਪਾਰਲੀਮੈਂਟਰੀ ਸੈਕਟਰੀ ਸੀਗਾ, ਉਹਨਾਂ ਤੇ ਉਹਨਾਂ ਤੇ ਕੇਸ ਸਾਬਤ ਨਹੀਂ ਹੋਇਆ, ਜੇਲ੍ਹ 'ਚ ਨਹੀਂ ਗਏ ਉਹ। ਜਿਹੜੇ ਦੂਜੇ ਬੰਦੇ ਆ ਉਹਦੇ ਖਿਲਾਫ ਤੁਹਾਡੇ ਜਿਹੜੇ ਵੱਡੇ ਵੱਡੇ ਜਿਹੜੇ ਤੁਹਾਡੇ ਸਮਗਲਰਾਂ ਨੇ ਕਿਹਾ ਨਹੀਂ ਵੀ ਅਸੀਂ ਇਹਨਾਂ ਦੇ ਇਹਨਾਂ ਦੀ ਇਲੈਕਸ਼ਨ 'ਚ ਕੰਮ ਕਰਦੇ ਸੀ। ਸਾਨੂੰ ਇਹ ਮਤਲਬ ਬਹੁਤ ਸਾਰੇ ਬੰਦਿਆਂ ਨੇ ਕਿਹਾ ਵੀ ਸਾਨੂੰ ਗੈਂਗਸਟਰ ਇਹਨਾਂ ਨੇ ਬਣਾਇਆ, ਸਾਨੂੰ ਨਸ਼ਾ ਵੇਚਣ ਇਹਨਾਂ ਨੇ ਲਾਇਆ। ਇਹ ਕਿਹੜੇ ਮੂੰਹ ਨਾਲ ਗੱਲ ਕਰਦੇ ਜੀ? ਸੱਚ ਤਾਂ ਬੋਲੇ, ਸ਼ਾਨ ਨਹੀਂ ਕੀ ਬੋਲੇ। ਤੁਸੀਂ ਇਹਨਾਂ ਦੀਆਂ ਗੱਲਾਂ ਦੀ ਪਰਵਾਹ ਨਾ ਕਰੋ। ਤੁਸੀਂ ਜਿਹੜੇ ਮੀਡੀਆ ਨੂੰ ਚਾਹੀਦਾ ਕਿ ਇਸ ਵੇਲੇ ਅਸੀਂ, ਮੈਂ ਇਸੇ ਵਾਸਤੇ ਆਇਆ ਕਿ ਮੀਡੀਆ ਦਾ ਸਾਥ ਚਾਹੀਦਾ, ਲੋਕਾਂ ਦਾ ਸਾਥ ਚਾਹੀਦਾ, ਇਹਨਾਂ ਦੀ ਸਾਨੂੰ ਪਰਵਾਹ ਨਹੀਂ ਹੈ ਜਿਹੜੇ ਗੱਲਾਂ ਕਰਨ ਵਾਲੇ।
ਕੱਲ੍ਹ ਜਦੋਂ ਕੱਸ ਆਪਰੇਸ਼ਨ ਚੱਲ ਰਿਹਾ ਸੀ ਪੰਜਾਬ ਦੇ ਵਿੱਚ, ਇੱਕ ਫਾਦਰ ਦੇ ਵੱਲੋਂ ਆਪਣੇ ਪੁੱਤ ਨੂੰ ਫੜਾਇਆ ਗਿਆ ਪੁਲਿਸ ਦੇ ਕੋਲੇ ਕਿ ਕਿਉਂਕਿ ਨਸ਼ਾ ਕਰਦਾ।
ਤੁਸੀਂ ਦੇਖੋ ਇਹ ਕਿੱਡੀ ਵੱਡੀ ਗੱਲ ਆ ਜੀ, ਲੋਕ ਸਾਡੇ ਤੇ ਵਿਸ਼ਵਾਸ ਕਰ ਰਹੇ ਆ, ਲੋਕ ਪੁਲਿਸ ਤੇ ਵਿਸ਼ਵਾਸ ਕਰਨ ਲੱਗੇ ਆ, ਪਹਿਲੀ ਵਾਰੀ ਹੋ ਰਿਹਾ ਇਹ। ਉਹਨੇ ਆਪਣੇ ਪੁੱਤ ਨੂੰ ਕਿਹਾ ਨਸ਼ਾ ਕਰਦਾ, ਜਿਹੜਾ ਨਸ਼ਾ ਕਰਦਾ ਸਾਨੂੰ ਉਹਦੇ ਪੁੱਤ ਨਾਲ ਹਮਦਰਦੀ ਆ, ਉਸ ਬਜ਼ੁਰਗ ਦੇ ਨਾਲ ਹਮਦਰਦੀ ਆ, ਅਸੀਂ ਉਹਦਾ ਇਲਾਜ ਕਰਾਂਗੇ। ਬਟ ਜੇ ਉਹ ਨਸ਼ਾ ਤਸਕਰੀ ਕਰੂਗਾ ਫਿਰ ਕੋਈ ਹਮਦਰਦੀ ਨਹੀਂ ਉਹਦੇ ਨਾਲ। ਜਦੋਂ ਪਿਓ ਨੂੰ ਹਮਦਰਦੀ ਨਹੀਂ ਹੈ, ਤੁਸੀਂ ਦੇਖੋ ਇਹ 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 ਕੀ ਕੀ ਦਰਸਾਉਂਦਾ ਜੀ ਇਹ? ਇਸ ਤੋਂ ਲੱਗਦਾ ਕਿ ਜਿਹੜੇ ਲੋਕ ਹੈ ਤਿਆਰ ਹੈ, ਪੰਜਾਬ ਦੇ ਲੋਕ ਬਹੁਤ ਖੁਸ਼ ਆ ਜੀ, ਵੀਰੇ ਹੁਣ ਰੌਲਾ ਪਾਈ ਜਾਣਗੇ।
ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਿਹੜਾ ਇਹ ਇਨੀਸ਼ੀਏਟਿਵ ਲਾਂਚ ਕੀਤਾ ਗਿਆ ਯੁੱਧ ਨਸ਼ਿਆਂ ਵਿਰੁੱਧ, ਉਹਦੀ ਲੜੀ ਵਿੱਚ ਕੱਲ੍ਹ ਵੀ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਗਿਆ ਸੀ, ਜਿਹੜਾ ਸਮਗਲਰਸ ਨੇ ਉਹਨਾਂ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਸੋ ਅੱਜ ਪਬਲਿਕ ਮੀਟਿੰਗ ਵੀ ਰੱਖੀ ਹੈ ਤਾਂ ਕਿ ਪਬਲਿਕ ਤੋਂ ਵੀ ਅਸੀਂ ਇੱਕ ਵਾਰੀ ਫੀਡਬੈਕ ਲੈ ਸਕੀਏ ਕਿ ਪ੍ਰੋਬਲਮ ਜਿਹੜੀ ਹੈਗੀ ਹੈ ਉਹ ਕਿੱਥੇ ਕਿੱਥੇ ਜ਼ਿਆਦਾ ਹੈ, ਕਿੱਥੇ ਕਿੱਥੇ ਠੀਕ ਹੈ। ਸੋ ਉਸ ਹਿਸਾਬ ਨਾਲ ਅਸੀਂ ਆਪਣੀ ਡਿਪਲੋਇਮੈਂਟ ਤੇ ਆਪਣੀ ਜਿਹੜੀ ਸਟ੍ਰੈਟਜੀ ਉਸ ਹਿਸਾਬ ਨਾਲ ਪਲਾਨ ਕਰ ਸਕਦੇ।
ਕਿਤੇ ਲੱਗਦਾ ਵੀ ਐਕਸ਼ਨ ਮੋਡ 'ਚ ਆ ਗਈ ਪੁਲਿਸ ਹੈ, ਪਰ ਪਹਿਲਾਂ ਅਵੇਅਰ ਵੀ ਕੀਤਾ ਜਾ ਰਿਹਾ ਤਾਂ ਐਕਸ਼ਨ ਲਿੱਤਾ ਜਾ ਰਿਹਾ।
ਅਵੇਅਰਨੈਸ ਦੇ ਨਾਲ ਨਾਲ ਫੀਡਬੈਕ ਵੀ ਲਈ ਜਾ ਰਹੀ ਹੈ। ਕੱਲ੍ਹ ਜਿਹੜਾ ਕਾਸੋ ਹੋਇਆ ਸੀ, ਉਹਦੇ ਵਿੱਚ ਵੀ ਸਾਨੂੰ ਪਬਲਿਕ ਵੱਲੋਂ ਬੜਾ ਸਪੋਰਟ ਮਿਲਿਆ, ਪਬਲਿਕ ਵੱਲੋਂ ਬੜੀ ਇਨਫੋਰਮੇਸ਼ਨ ਮਿਲੀ। ਪਬਲਿਕ ਨੇ ਰੋਕ ਰੋਕ ਕੇ ਸਾਨੂੰ ਦੱਸਿਆ, ਨਹੀਂ ਤੇ ਅਦਰਵਾਈਜ਼ ਸਾਨੂੰ ਪਬਲਿਕ ਕੋਲ ਜਾਣਾ ਪੈਂਦਾ ਸੀ। ਬਟ ਕੱਲ੍ਹ ਦਾ ਜਿਹੜਾ ਆਪਰੇਸ਼ਨ ਸੀਗਾ, ਉਹਦੇ ਵਿੱਚ ਪਬਲਿਕ ਨੇ ਆ ਕੇ ਸਾਨੂੰ ਦੱਸਿਆ ਕਿ ਇੱਥੇ ਨਸ਼ਾ ਵਿਕਦਾ ਹੈ, ਇਹ ਬੰਦਾ ਨਸ਼ਾ ਵੇਚਦਾ। ਉਹਦੇ ਕਰਕੇ ਤੁਸੀਂ ਦੇਖੋਗੇ ਕੱਲ੍ਹ ਰਿਕਵਰੀਜ਼ ਵੀ ਬਹੁਤ ਚੰਗੀਆਂ ਹੋਈਆਂ।
ਤਾਂ ਪੀਲਾ ਪੰਜਾ ਵੀ ਜਿਹੜਾ ਚਲਾਇਆ ਗਿਆ, ਉਸ ਉਸ ਨੂੰ ਲੈ ਕੇ ਜਿਹੜਾ ਹਾਈ ਕੋਰਟ ਤੋਂ।
ਸੋ ਉਹਦੇ 'ਚ ਤਾਂ ਦੇਖੋ ਜੀ ਬੜਾ ਕਲੀਅਰ ਮੈਸੇਜ ਹੈ ਕਿ ਕੋਈ ਵੀ ਜਿਹੜਾ ਇਲੀਗਲ ਐਕਟੀਵਿਟੀ 'ਚ ਕੰਮ ਕਰੂਗਾ ਤੇ ਇਲੀਗਲ ਕੰਸਟਰਕਸ਼ਨ ਕਰੂਗਾ, ਉਹਦੇ ਖਿਲਾਫ ਬਿਲਕੁਲ ਐਕਟੀਵਿਟੀ ਹੋਊਗੀ, ਐਕਸ਼ਨ ਹੋਊਗਾ ਤੇ ਡਿਮੋਲਿਸ਼ ਹੋਊਗਾ।
ਕਿੰਨੇ ਜ਼ਿਲ੍ਹੇ 'ਚ ਕਿੰਨੇ ਕੁ ਤੇ ਪੀਲਾ ਪੰਜਾ ਚੱਲਿਆ ਤੇ ਹੋਰ ਕਿੰਨੇ ਕੁ ਦੀ ਲਿਸਟ ਹੈ ਜੀ?
ਹਜੇ ਤੱਕ ਇੱਕ ਤੇ ਚੱਲਿਆ, ਬਾਕੀ ਅਸੀਂ ਸਾਰਿਆਂ ਦੇ ਵੈਰੀਫਾਈ ਕਰ ਰਹੇ ਹਾਂ। ਜਿਵੇਂ ਸੀਐਮ ਸਾਹਿਬ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਵੀ ਡਾਇਰੈਕਸ਼ਨਸ ਪਾਸ ਕੀਤੀਆਂ ਗਈਆਂ ਰੈਵਨਿਊ ਆਫੀਸਰਸ ਨੂੰ ਕਿ ਜਿਹੜੇ ਵੀ ਇਲੀਗਲ ਕੰਮ ਦੇ ਵਿੱਚ ਇਨਵੋਲਵ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਕੀਤੀ ਜਾਵੇ ਤੇ ਜਿਹੜਾ ਵੀ ਕੋਈ ਇਲੀਗਲ ਕੰਸਟਰਕਸ਼ਨ ਹੈਗੀ, ਉਹਨੂੰ ਡਿਮੋਲਿਸ਼ ਕੀਤਾ ਜਾਵੇ।
ਤੇ ਕਿੰਨੀਆਂ ਕੁ ਪ੍ਰਾਪਰਟੀਆਂ ਆਈਆਂ ਸਾਹਮਣੇ?
ਹਜੇ ਜਾਂਚ ਚੱਲ ਰਹੀ ਹੈ। ਸਾਡੇ ਕੋਲ ਹਜੇ ਤੱਕ ਦੋ ਹੋਰ ਹੈਗੀਆਂ ਇਹੋ ਜਿਹੀਆਂ ਪ੍ਰਾਪਰਟੀਆਂ ਜਿਹੜੀਆਂ ਕਿ ਇਲੀਗਲੀ ਕੰਸਟਰਕਟਡ ਨੇ। ਸੋ ਉਹਨਾਂ ਤੇ ਕੰਮ ਚੱਲ ਰਿਹਾ। ਜਿਵੇਂ ਸਾਨੂੰ ਐਡਮਿਨਿਸਟ੍ਰੇਸ਼ਨ ਵੱਲੋਂ ਆਰਡਰ ਮਿਲੂਗਾ ਤੇ ਉਹ ਤੇ ਵੀ ਕਾਰਵਾਈ ਕਰਾਂਗੇ।
ਸਖਤ ਵਾਰਨਿੰਗ ਕੀ ਹੈ ਜੀ ਨਸ਼ਾ?
ਨਸ਼ਾ ਤਸਕਰਾਂ ਨੂੰ ਬੜੀ ਸਿੰਪਲ ਜਿਹੀ ਵਾਰਨਿੰਗ ਹੈ ਜੀ ਕਿ ਜਿਹੜਾ ਇਹ ਕੰਮ ਹੈਗਾ ਉਹਨਾਂ ਨੂੰ ਛੱਡਣਾ ਪੈਣਾ। ਸੋ ਇਹ ਟੋਲਰੇਟ ਨਹੀਂ ਕੀਤਾ ਜਾਊਗਾ। ਜਿਹੜਾ ਸੀਐਮ ਸਾਹਿਬ ਦਾ ਸੁਪਨਾ ਰੰਗਲਾ ਪੰਜਾਬ ਬਣਾਉਣ ਦਾ, ਉਹਦੇ ਵਾਸਤੇ ਜ਼ੀਰੋ ਡਰੱਗ ਟੋਲਰੈਂਸ ਹੈ ਕਿ ਡਰੱਗ ਦੀ ਵਿਕਰੀ ਬਿਲਕੁਲ ਬੰਦ ਹੋਣੀ ਚਾਹੀਦੀ ਹੈ ਤੇ ਪੰਜਾਬ ਪੁਲਿਸ ਉਸ ਵਾਲੇ ਪਾਸੇ ਕੰਮ ਕਰ ਰਹੀ ਹੈ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਬਿਲਕੁਲ ਜਿਹੜੀ ਡਰੱਗ ਦੀ ਵਿਕਰੀ ਹੈ ਉਹ ਜ਼ੀਰੋ ਹੋਵੇ।
ਕਿ ਕਿੰਨੀ ਕੁ ਕੱਲ੍ਹ ਮਾਤਰਾ 'ਚ ਕੁਛ, ਅਹ, ਬਰਾਮਦ ਹੋਇਆ?
ਕੱਲ੍ਹ ਸਾਡੇ ਉੱਨੀ ਪਰਚੇ ਦਰਜ ਹੋਏ ਨੇ ਤੇ ਅਰਾਊਂਡ ਸੱਤ ਹਜ਼ਾਰ ਟੈਬਲੇਟਸ ਰਿਕਵਰ ਹੋਈਆਂ, ਕੁਝ ਕੈਪਸੂਲ ਰਿਕਵਰ ਹੋਏ ਆ, ਪੱਚੀ ਟੂ ਵੀਲਰਸ ਰਿਕਵਰ ਹੋਏ ਸੀ, ਦੋ ਫੋਰ ਵੀਲਰਸ ਰਿਕਵਰ ਹੋਏ ਸੀ, ਚਾਰ ਪੀਓ ਅਰੈਸਟ ਕੀਤੇ ਨੇ।
ਹਾਂ, ਦੇਖੋ ਜੀ, ਇਹਦੇ ਵਿੱਚ ਬਿਲਕੁਲ ਕਲੀਅਰ ਡਾਇਰੈਕਸ਼ਨਸ ਹੈਗੇ ਸਰਕਾਰ ਵੱਲੋਂ ਤੇ ਸਾਰੇ ਜਿੰਨੀ ਵੀ ਗਰਾਊਂਡ ਮਸ਼ੀਨਰੀ ਹੈਗੀ ਉਹ ਔਨ ਫੁੱਟ ਹੈਗੀ ਕਿ ਬਿਲਕੁਲ ਦੋਨੇ ਪਾਸੇ ਹੀ, ਜਿੱਥੇ ਐਨਫੋਰਸਮੈਂਟ ਦੀ ਗੱਲ ਕਰਦੇ ਹਾਂ ਆਪਾਂ ਕਿ ਐਨਫੋਰਸਮੈਂਟ ਵੀ ਪੂਰੀ ਹੋਊਗੀ, ਕਿ ਜਿੱਥੇ ਵੀ ਕੁਛ ਸ਼ਿਕਾਇਤ ਮਿਲਦੀ ਹੈ ਕਿਸੇ ਤਰੀਕੇ ਦੀ ਤਾਂ ਤੁਰੰਤ ਕਾਰਵਾਈ ਕੀਤੀ ਜਾਊਗੀ, ਤੇ ਨਾਲ ਹੀ ਨਾਲ ਜਿੱਦਾਂ ਜਿਹਦਾ ਉਹਦਾ ਦੂਜਾ ਐਸਪੈਕਟ ਹੈ ਅਵੇਅਰਨੈਸ, ਤੇ ਜਿਹੜੇ ਸਾਡੇ ਬੱਚੇ ਜਾਂ ਕੋਈ ਵੀ ਸੁਸਾਇਟੀ ਦਾ ਮੈਂਬਰ ਹੈਗਾ ਜੋ ਇਸ ਇਸ ਕੁਪ੍ਰਥਾ 'ਚ ਆ ਗਿਆ ਹੈਗਾ ਤਾਂ ਉਹਦਾ ਹੈਂਡ ਹੋਲਡਿੰਗ ਦੀ ਬਹੁਤ ਲੋੜ ਹੈ ਕਿ ਕੰਪੈਸ਼ਨ, ਉਹਨੂੰ ਸੁਵਿਧਾਵਾਂ ਦਿੱਤੀ ਜਾਣ ਕਿ ਜੇ ਸਾਡੇ ਡੀ ਐਡਿਕਸ਼ਨ ਸੈਂਟਰ, ਓਟ ਕਲੀਨਿਕ, ਉੱਥੇ ਮੈਡੀਸਿਨਸ ਹੋ, ਰੀਹੈਬ ਸੈਂਟਰਸ, ਕਿ ਉੱਥੇ ਉਹਨਾਂ ਨੂੰ ਅਸੀਂ ਸਾਰੀ ਇੱਕ ਕੰਡੂਸਿਵ ਐਟਮੋਸਫੀਅਰ ਦਈਏ ਕਿ ਜੀ ਉਸ ਨੂੰ ਛੱਡਣ ਵੀ ਤੇ ਨਾਲ ਹੀ ਨਾਲ ਸਾਡੇ ਨਾਲ ਜੁੜਨ ਕਿ ਕਾਫੀ ਹੋਰ ਆਪਾਂ ਅਵੇਅਰਨੈਸ ਕਰ ਸਕੀਏ। ਕਿ ਅਸੀਂ ਪੰਜਾਹ ਪੰਜਾਹ ਦੇ ਬਲਾਕ ਵਿੱਚ ਕਰ ਰਹੇ ਹਾਂ ਤਾਂ ਕਿ ਇੱਕ ਪਾਸੇ ਜ਼ਿਆਦਾ ਰਸ਼ ਵੀ ਨਾ ਹੋਣ, ਦੂਜੇ ਪਾਸੇ ਸਾਡੀ ਇੱਕ ਨੈਟਵਰਕਿੰਗ ਵੀ ਬਣਨ ਕਿ ਜਿਹੜੇ ਸਾਡੀ ਪੰਚਾਇਤਾਂ ਆ, ਜਿਹੜੇ ਜਿੰਨੇ ਵੀ ਮੋਹਤਬਾਰ ਬੰਦੇ ਹੈਗੇ, ਭਾਵੇਂ ਉਹ ਨੰਬਰਦਾਰ ਹੋ ਗਏ, ਚੌਕੀਦਾਰ ਹੋ ਗਏ, ਜਿੰਨੇ ਵੀ ਸਰਕਾਰੀ ਮਸ਼ੀਨਰੀ ਔਨ ਗਰਾਊਂਡ, ਉਹਨਾਂ ਨੂੰ ਇਨਵੋਲਵ ਕਰਕੇ ਉਹਨਾਂ ਦੀ ਮਦਦ ਨਾਲ ਇੱਕ ਅਵੇਅਰਨੈਸ ਤਾਂ ਆਲਰੇਡੀ ਹੈਗੀ, ਪਰ ਕਿਤੇ ਨਾ ਕਿਤੇ ਕਈ ਵਾਰੀ ਜਿਹੜੇ ਅ, ਪਰਿਵਾਰ ਹੈਗੇ ਜਾਂ ਬੰਦੇ ਹੈ ਜੋ ਨਸ਼ਿਆਂ 'ਚ ਹੈਗੇ, ਉਹ ਅੱਗੇ ਨਹੀਂ ਆਉਂਦੇ ਜਾਂ ਉਹਨਾਂ ਨੂੰ ਲੱਗਦਾ ਹੈਗਾ ਕਿ ਇਹਦਾ ਕੋਈ ਹੱਲ ਨਹੀਂ ਹੈ। ਤਾਂ ਉਹਨਾਂ ਦਾ ਹੱਥ ਫੜ ਕੇ ਅਸੀਂ, ਸਾਡੀ ਕੋਸ਼ਿਸ਼ ਹੈਗੀ ਕਿ ਜਿੱਥੇ ਛੁਡਾਉਣਾ ਇੱਕ ਗੱਲ ਹੈਗੀ ਕਿ ਉਹਨਾਂ ਨੂੰ ਮੈਡੀਸਿਨ ਦੇਈਏ, ਇੱਕ ਐਟਮੋਸਫੀਅਰ ਦੇਈਏ, ਉਹਨਾਂ ਦੀ ਕਾਉਂਸਲਿੰਗ ਕਰੀਏ, ਫੈਮਿਲੀ ਦੀ ਵੀ ਕਾਉਂਸਲਿੰਗ ਕਰੀਏ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੋ ਸਾਡੇ ਰੋੜੀ ਬਸਤਾ ਪਿੰਡ ਪਹੁੰਚੇ ਨੇ ਜੀ, ਇਹਨਾਂ ਦਾ ਪਹਿਲਾਂ ਜੀ ਆਇਆਂ ਨੂੰ ਬਹੁਤ ਧੰਨਵਾਦ ਕਰਦੇ ਹਾਂ।
ਸਾਹਿਬ ਨਿਹਾਲ ਸਿੰਘ ਗੁਰਦੁਆਰਾ ਸਾਹਿਬ ਹੈ, ਉੱਥੇ ਵੀ ਥਾਂ ਥਾਂ ਤੇ ਗੱਡੀ ਖੜਦੀ ਹੈ। ਦੋ ਤਿੰਨ ਵਾਰੀ ਮੇਰੇ ਵੀ ਝੜਪ ਪੈ ਚੁੱਕੀ ਨੇ, ਮੇਰੇ ਘਰ ਦੇ ਅੱਗੇ ਖੜ ਕੇ ਨਸ਼ਾ ਕਰਦੇ ਨੇ, ਸਾਨੂੰ ਡਰ ਲੱਗਿਆ ਰਹਿੰਦਾ ਕਿ ਸਾਡੇ ਘਰੇ ਨਾ ਵੜ ਜਾਣ, ਕਿਉਂਕਿ ਇਹ ਨਸ਼ਾ ਕਰਕੇ ਉਹਨੂੰ ਪਤਾ ਤਾਂ ਲੱਗਦਾ ਨਹੀਂ ਅਸੀਂ ਕਿੱਥੇ ਕੀ ਕਰ ਰਹੇ, ਕੀ ਨਹੀਂ ਕਰਨਾ, ਨੂੰ ਚੱਕਰਾਂ ਮਾਰਦੇ ਸਾਨੂੰ।
ਤੇ ਇਹਨਾਂ ਨੇ ਜਿਹੜੀ ਨਵੀਂ ਮੁਹਿੰਮ ਛੇੜੀ ਹੈ ਜੀ ਨਸ਼ੇ ਦੇ ਖਿਲਾਫ, ਬਹੁਤ ਵਧੀਆ ਲੱਗੀ ਆ। ਡੀਐਸਪੀ ਮਨਦੀਪ ਕੌਰ ਵੀ ਬੈਠੇ ਆ ਆਪਣੇ ਚ, ਨਾਨਕ ਸਿੰਘ ਵੀ ਬੈਠੇ ਜੀ ਐਸਐਸਪੀ, ਠੀਕ ਹੈ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ ਆਪਣੇ ਹਲਕੇ ਵਿੱਚ ਆ ਕੇ ਨਸ਼ੇ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਆ।
ਅਸੀਂ ਬਹੁਤ ਧੰਨਵਾਦ ਹਾਂ ਮੰਤਰੀ ਸਾਹਿਬ ਦੇ, ਜਿਨ੍ਹਾਂ ਨੇ, ਸੀਐਮ ਸਾਹਿਬ ਦੇ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਵੱਡਾ, ਬਹੁਤ ਵੱਡਾ ਕਦਮ ਚੁੱਕਿਆ ਹੈ।
ਤੇ ਅਸੀਂ ਉਮੀਦ ਕਰਦੇ ਹਾਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਵੀ ਇਹ ਨਸ਼ੇ ਦੇ ਖਿਲਾਫ ਨੱਥ ਪਾਉਣਗੇ ਤੇ ਨਸ਼ੇ ਦੇ ਜੋ ਵੀ ਤਸਕਰ ਨੇ ਉਹਨਾਂ ਨੂੰ ਫੜ ਕੇ ਅੰਦਰ ਕਰਨਗੇ।
ਇਹਦੇ ਜਿਹੜੇ ਨਤੀਜੇ ਹਨ, ਆਪਾਂ ਨੂੰ ਥੋੜ੍ਹੇ ਦਿਨਾਂ ਵਿੱਚ ਨਿਕਲਣੇ ਸ਼ੁਰੂ ਹੋ ਜਾਣਗੇ ਹਨ।
ਸਰਕਾਰ ਦਾ ਉਪਰਾਲਾ ਬਹੁਤ ਵਧੀਆ ਜੀ ਇਸ ਟਾਈਮ।
ਤਾਂ ਸਾਰੇ ਦੀ ਕੰਪਲੇਂਟਾਂ ਕਰੋ।